ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਭਾਗ 20ਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਸਤਨਾਮ ਸਮਝਾਉਣ ਲੱਗਿਆ ਕਿ ਪੁੱਤ, ਮੈਂ ਪਿਓ ਆਂ ਤੇਰਾ, ਮੈਂ ਸਮਝਦਾ ਘਰ ਦੇ ਮਾਹੌਲ ਨੇ ਤੈਨੂੰ ਪਰੇਸ਼ਾਨ ਕੀਤਾ ਹੋਇਆ। ਅਮਨ ਤੇ ਰਮਨ ਦੇ ਜਨਮ ਵੇਲੇ ਮੈਂ ਵੀ ਇਹ ਸਭ ਕੁਝ ਝੱਲਿਆ ਸੀ। ਬਸ ਆਪਣੇ ਦਿਲ ਦਿਮਾਗ 'ਤੇ ਇਹਨਾਂ ਗੱਲਾਂ ਦਾ ਅਸਰ ਨਹੀਂ ਹੋਣ ਦੇਣਾ। ਮੇਰਾ ਪੁੱਤ, ਆਪਣਾ ਧਿਆਨ ਰੱਖ। ਜਗਪਾਲ ਕਹਿਣ ਲੱਗਾ, ਹਾਂਜੀ ਡੈਡੀ, ਮੈਂ ਆਪਣਾ ਧਿਆਨ ਰੱਖੂੰਗਾ। ਸਤਨਾਮ ਨੇ ਬਹੁਤ ਸਾਰੀਆਂ ਗੱਲਾਂ ਸਮਝਾਈਆਂ ਤੇ ਚਾਹ ਪੀ ਕੇ ਰਮਨ ਨੂੰ ਮਿਲ ਕੇ ਵਾਪਸ ਚਲਾ ਗਿਆ। ਜਾਂਦੇ ਹੋਏ ਅਮਨ ਨੂੰ ਵੀ ਉਹਦੇ ਸਹੁਰੇ ਘਰ ਮਿਲਣ ਚਲਾ ਗਿਆ। ਅਮਨ ਆਪਣੇ ਡੈਡੀ ਨੂੰ ਆਉਂਦਾ ਦੇਖ ਭੱਜ ਕੇ ਸਤਨਾਮ ਦੇ ਗਲੇ ਲੱਗ ਰੋਣ ਲੱਗ ਗਈ। ਸਤਨਾਮ: ਅਮਨ ਪੁੱਤ, ਰੋਣਾ ਨਹੀਂ, ਜੇ ਤੂੰ ਕਮਜ਼ੋਰ ਪੈ ਗਈ ਤਾਂ ਤੁਹਾਡਾ ਘਰ ਖਰਾਬ ਹੋ ਜਾਣਾ। ਪੁੱਤ, ਤੂੰ ਆਪਣੀ ਮੰਮੀ ਜੀ ਨਾਲ ਗੱਲ ਕਰ, ਉਹਨਾਂ ਨੂੰ ਘਰ ਲੈ ਕੇ ਆਓ, ਫਿਰ ਸਭ ਕੁਝ ਠੀਕ ਹੋ ਜਾਣਾ। ਅਮਨਦੀਪ ਆਪਣੇ ਡੈਡੀ ਜੀ ਨੂੰ ਦੱਸਣ ਲੱਗੀ ਕਿ ਮੈਂ ਤਾਂ ਰਾਤ ਵੀ ਤੇ ਸਵੇਰੇ ਵੀ ਫੋਨ ਕੀਤਾ ਸੀ ਮੰਮੀ ਜੀ ਨੂੰ, ਪਰ ਉਹ ਨਹੀਂ ਮੰਨਦੇ, ਬਹੁਤ ਬੋਲਦੇ ਨੇ। ਡੈਡੀ ਜੀ ਤੁਹਾਨੂੰ ਵੀ ਬੋਲਦੇ ਨੇ ਕਿ ਤੁਸੀਂ ਹੀ ਮੈਨੂੰ ਤੇ ਜਗਪਾਲ ਨੂੰ ਸਭ ਕੁਝ ਸਿਖਾਉਂਦੇ ਹੋ। ਇਹੀ ਗੱਲਾਂ ਉਹ ਅੱਜ ਜਗਪਾਲ ਨੂੰ ਵੀ ਫੋਨ 'ਤੇ ਬੋਲੇ ਨੇ। ਜਦੋਂ ਦਾ ਬੁਟੀਕ 'ਚ ਘਾਟਾ ਪਿਆ, ਮੰਮੀ ਜੀ ਆਪਾਂ ਨੂੰ ਬੋਲੀ ਜਾਂਦੇ ਨੇ। ਸਤਨਾਮ ਅਮਨ ਨੂੰ ਸਮਝਾ ਕੇ ਦਫ਼ਤਰ ਜਾਣ ਦੀ ਬਜਾਏ ਘਰ ਨੂੰ ਹੀ ਚਲਾ ਗਿਆ। ਉਹ ਖੁਦ ਇੰਨਾ ਪਰੇਸ਼ਾਨ ਹੋ ਗਿਆ ਕਿ ਉਹਦਾ ਦਫ਼ਤਰ ਜਾਣ ਨੂੰ ਮਨ ਹੀ ਨਾ ਕੀਤਾ। ਜਗਪਾਲ ਨੂੰ ਮਿਲਣ ਤੋਂ ਬਾਅਦ ਸਤਨਾਮ ਨੂੰ ਲੱਗਦਾ ਸੀ ਕਿ ਅਮਨ ਤੇ ਜਗਪਾਲ ਬਹੁਤ ਦੁਖੀ ਨੇ। ਸਤਨਾਮ ਨੇ ਸਭ ਕੁਝ ਚਰਨਜੀਤ ਨੂੰ ਦੱਸਿਆ ਤੇ ਕਹਿਣ ਲੱਗਾ ਕਿ ਜੇ ਆਪਾਂ ਬੱਚਿਆਂ ਨੂੰ ਆਪਣੇ ਕੋਲ ਲੈ ਆਈਏ, ਰਮਨ ਤੇ ਦਵਿੰਦਰ ਵੀ ਰਹਿੰਦੇ ਆ। ਉਹ ਜਵਾਕ ਵੀ ਵਿੱਚੇ ਰਹੀ ਜਾਣਗੇ, ਖੁਸ਼ ਤਾਂ ਰਹਿਣਗੇ। ਮੈਂ ਅੱਜ ਅਮਨ ਤੇ ਜਗਪਾਲ ਨੂੰ ਬਹੁਤ ਪਰੇਸ਼ਾਨ ਦੇਖ ਕੇ ਆਇਆਂ। ਚਰਨਜੀਤ: ਕੀ ਕਹੀ ਜਾਂਦੇ ਓ ਜੀ ਤੁਸੀਂ? ਦਵਿੰਦਰ ਦੇ ਡੈਡੀ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ ਸੀ। ਕਿੰਨਾ ਔਖਾ ਆਪਾਂ ਉਹਨਾਂ ਨੂੰ ਰੱਖਿਆ। ਦਵਿੰਦਰ ਕਿਹੜਾ ਇੱਥੇ ਰਹਿਣ ਨੂੰ ਮੰਨਦਾ ਸੀ। ਜੇ ਆਪਾਂ ਹੁਣ ਜਗਪਾਲ ਹੁਣਾਂ ਨੂੰ ਲੈ ਕੇ ਆਏ ਤਾਂ ਉਹਦੀ ਮੰਮੀ ਜੀ ਨੇ ਕਹਿਣਾ ਕਿ ਆਪਾਂ ਉਹਨਾਂ ਦੇ ਘਰ ਵਿੱਚ ਦਖਲ ਦਿੰਦੇ ਆਂ। ਸਤਨਾਮ: ਇਹ ਤਾਂ ਉਹ ਹੁਣ ਵੀ ਕਹਿੰਦੇ ਆ, ਮੈਨੂੰ ਨਹੀਂ ਕਿਸੇ ਦੀ ਪਰਵਾਹ, ਬਸ ਬੱਚੇ ਖੁਸ਼ ਚਾਹੀਦੇ ਐ। ਸਤਨਾਮ ਤੇ ਚਰਨਜੀਤ ਵੀ ਇਸ ਗੱਲ ਨੂੰ ਲੈ ਕੇ ਬਹੁਤ ਪਰੇਸ਼ਾਨ ਹੋ ਗਏ। ਜਦੋਂ ਦਵਿੰਦਰ ਤੇ ਰਮਨ ਘਰ ਆਏ ਤਾਂ ਉਹਨਾਂ ਨਾਲ ਵੀ ਸਤਨਾਮ ਹੁਣਾਂ ਨੇ ਸਲਾਹ ਕੀਤੀ। ਜਗਪਾਲ ਦੀ ਮੰਮੀ ਨੂੰ ਕਿਵੇਂ ਸਮਝਾਇਆ ਜਾਵੇ, ਕਿਸੇ ਨੂੰ ਸਮਝ ਨਹੀਂ ਆਉਂਦਾ ਸੀ। ਜਗਪਾਲ ਜਦੋਂ ਸ਼ਾਮ ਨੂੰ ਕੰਮ ਤੋਂ ਘਰ ਵਾਪਸ ਆਇਆ ਤਾਂ ਅਮਨ ਦੀ ਜਾਨ ਵਿੱਚ ਜਾਨ ਆਈ। ਦੋਵੇਂ ਰਾਤ ਰੋਟੀ ਖਾ ਕੇ ਫਿਰ ਉਹੀ ਸੋਚਣ ਲੱਗ ਗਏ ਕਿ ਮੰਮੀ ਜੀ ਨੂੰ ਕਿਵੇਂ ਘਰ ਲੈ ਕੇ ਆਈਏ।
ਅਮਨਦੀਪ ਨੇ ਆਪਣੀ ਨਣਦ ਨੂੰ ਫੋਨ ਕਰਨ ਬਾਰੇ ਸੋਚਿਆ ਤਾਂ ਜਗਪਾਲ ਨੇ ਕਿਹਾ, ਮੈਂ ਵੀ ਕਿੰਨੀ ਵਾਰ ਮੰਮੀ ਨਾਲ ਭੈਣ ਦੀ ਗੱਲ ਕਰਵਾਈ ਐ, ਪਰ ਮੰਮੀ ਉਹਦੀ ਗੱਲ ਵੀ ਨਹੀਂ ਸੁਣਦੀ। ਉਦੋਂ ਹੀ ਜਗਪਾਲ ਦੇ ਜੀਜੇ ਦਾ ਫੋਨ ਆ ਗਿਆ। ਉਹ ਜਗਪਾਲ ਨੂੰ ਸਮਝਾਉਣ ਲੱਗਾ ਕਿ ਮੰਮੀ ਜਿੱਥੇ ਰਹਿਣਾ ਚਾਹੁੰਦੀ ਆ ਰਹਿਣ ਦਿਓ। ਤੂੰ ਆਪਣੀ ਜੌਬ ਵੱਲ ਧਿਆਨ ਦੇ, ਬਸ ਆਪਣੇ ਆਪ ਹੌਲੀ-ਹੌਲੀ ਸਭ ਠੀਕ ਹੋ ਜਾਣਾ। ਜਗਪਾਲ ਤੇ ਅਮਨ ਆਪਣੀ ਭੈਣ ਤੇ ਜੀਜਾ ਜੀ ਦੀ ਗੱਲ ਸੁਣ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਨੀਂਦ ਦੋਵਾਂ ਨੂੰ ਹੀ ਨਹੀਂ ਆਉਂਦੀ ਸੀ। ਉਹ ਦੋਵੇਂ ਇੱਕ ਦੂਜੇ ਤੋਂ ਆਪਣੀ ਪਰੇਸ਼ਾਨੀ ਲੁਕਾਉਣ ਦੀ ਕੋਸ਼ਿਸ਼ ਕਰਦੇ। ਇਸ ਤਰ੍ਹਾਂ ਹੀ ਪਰੇਸ਼ਾਨੀ ਵਿੱਚ ਇੱਕ ਮਹੀਨਾ ਬੀਤ ਗਿਆ। ਜਗਪਾਲ ਦੀ ਮੰਮੀ ਘਰ ਵਾਪਸ ਨਾ ਆਈ। ਜਗਪਾਲ ਬਹੁਤ ਪਰੇਸ਼ਾਨ ਰਹਿਣ ਲੱਗ ਗਿਆ, ਬਹੁਤ ਕੁਝ ਭੁੱਲਣ ਲੱਗ ਗਿਆ। ਜਗਪਾਲ ਦਾ ਮਾਮਾ ਰੋਜ਼ ਉਸਨੂੰ ਵੱਧ-ਘੱਟ ਬੋਲਦਾ ਤੇ ਅਮਨ ਤੇ ਉਹਦੇ ਮੰਮੀ-ਡੈਡੀ ਨੂੰ ਵੀ ਬਹੁਤ ਗਲਤ ਬੋਲਦਾ। ਅੱਜ ਵੀ ਉਹਦੇ ਮੰਮੀ ਤੇ ਮਾਮਾ ਜੀ ਨੇ ਸਵੇਰੇ ਹੀ ਫੋਨ ਕਰਕੇ ਉਹਨੂੰ ਬਹੁਤ ਕੁਝ ਬੋਲਿਆ। ਮਾਮੇ ਨੇ ਗਾਲ੍ਹਾਂ ਤੱਕ ਕੱਢੀਆਂ। ਜਗਪਾਲ ਵੀ ਕਾਫ਼ੀ ਕੁਝ ਆਪਣੇ ਮਾਮੇ ਨੂੰ ਬੋਲਿਆ। ਅਮਨ ਨੂੰ ਬਹੁਤ ਡਰ ਲੱਗਣ ਲੱਗ ਗਿਆ ਸੀ ਕਿ ਪਤਾ ਨਹੀਂ ਕੀ ਹੋਣਾ। ਜਗਪਾਲ ਬਿਨਾਂ ਰੋਟੀ ਖਾਧੇ ਜਦੋਂ ਘਰੋਂ ਜਾਣ ਲੱਗਾ ਤਾਂ ਅਮਨ ਨੇ ਧੱਕੇ ਨਾਲ ਰੋਟੀ ਖਵਾਈ। ਜਗਪਾਲ ਨੂੰ ਆਪਣਾ ਕੋਈ ਹੋਸ਼ ਨਹੀਂ ਸੀ। ਜਗਪਾਲ ਦੇ ਜਾਣ ਤੋਂ ਬਾਅਦ ਅਮਨ ਨੇ ਸਭ ਕੁਝ ਆਪਣੇ ਡੈਡੀ ਜੀ ਨੂੰ ਦੱਸਿਆ ਤੇ ਕਿਹਾ ਕਿ ਮੈਨੂੰ ਬਹੁਤ ਡਰ ਲੱਗਦਾ, ਤੁਸੀਂ ਮੇਰੇ ਕੋਲ ਆ ਜਾਓ। ਸਤਨਾਮ ਉਹਨੂੰ ਸਮਝਾਉਣ ਲੱਗਾ ਕਿ ਫਿਕਰ ਨਾ ਕਰੋ, ਮੈਂ ਵਿਹਲਾ ਹੋ ਕੇ ਤੈਨੂੰ ਮਿਲਣ ਆਉਂਦਾ। ਅਮਨ ਦੇ ਮਨ ਨੂੰ ਧਰਵਾਸ ਹੋਇਆ ਕਿ ਜਦੋਂ ਅੱਜ ਡੈਡੀ ਜੀ ਆਏ, ਮੈਂ ਉਹਨਾਂ ਨੂੰ ਜਾਣ ਨਹੀਂ ਦੇਣਾ, ਅੱਜ ਆਪਣੇ ਕੋਲ ਹੀ ਰੱਖ ਲੈਣਾ। ਸਤਨਾਮ ਸ਼ਾਮ ਨੂੰ ਦਫ਼ਤਰ ਤੋਂ ਸਿੱਧਾ ਅਮਨ ਕੋਲ ਚਲਾ ਗਿਆ। ਅਮਨ ਨੂੰ ਪਰੇਸ਼ਾਨ ਦੇਖ ਸਤਨਾਮ ਦਾ ਮਨ ਬਹੁਤ ਦੁਖੀ ਹੋਇਆ। ਸਤਨਾਮ ਉਹਨੂੰ ਸਮਝਾਉਣ ਲੱਗਾ ਕਿ ਧੀਏ, ਹੌਸਲਾ ਰੱਖੀਦਾ ਹੁੰਦਾ, ਹਰ ਮੁਸ਼ਕਲ ਦਾ ਹੱਲ ਹੋ ਜਾਂਦਾ ਏ, ਪਰ ਬਸ ਥੋੜ੍ਹਾ ਟਾਈਮ ਲੱਗਦਾ ਹੁੰਦਾ। ਅਮਨ: ਡੈਡੀ, ਸਵੇਰੇ ਬਹੁਤ ਕੁਝ ਹੋਇਆ ਜਗਪਾਲ ਤੇ ਮੰਮੀ ਜੀ ਵਿੱਚ। ਮਾਮਾ ਜੀ ਤਾਂ ਸ਼ੁਰੂ ਤੋਂ ਹੀ ਐਵੇਂ ਦੇ ਸੁਭਾਅ ਦੇ ਨੇ, ਬਹੁਤ ਜ਼ਿਆਦਾ ਬੋਲਦੇ ਨੇ। ਅੱਜ ਜਗਪਾਲ ਵੀ ਉਹਨਾਂ ਨੂੰ ਸਮਝਾਉਂਦੇ-ਸਮਝਾਉਂਦੇ ਉੱਚੀ ਆਵਾਜ਼ ਵਿੱਚ ਬੋਲਣ ਲੱਗੇ। ਫਿਰ ਮਾਮਾ ਜੀ ਨੇ ਸਾਨੂੰ ਦੋਵਾਂ ਨੂੰ ਬਹੁਤ ਮੰਦੇ ਚੰਗੇ ਬੋਲ ਬੋਲੇ। ਜਗਪਾਲ ਗੁੱਸੇ ਵਿੱਚ ਹੀ ਹਸਪਤਾਲ ਚਲੇ ਗਏ। ਡੈਡੀ ਜੀ, 3 ਸਾਲ ਹੋ ਗਏ ਆਹੀ ਕੁਝ ਚੱਲੀ ਜਾਂਦਾ, ਹੁਣ ਤਾਂ 3 ਮਹੀਨੇ ਹੋ ਗਏ, ਜਾਨ ਬਹੁਤ ਔਖੀ ਕੀਤੀ ਹੋਈ ਆ ਮੰਮੀ ਜੀ ਨੇ। ਰੋਂਦੀ ਹੋਈ ਅਮਨ ਆਹੀ ਆਪਣੇ ਡੈਡੀ ਨਾਲ ਗੱਲਾਂ ਕਰੀ ਗਈ। ਸਤਨਾਮ: ਅਮਨ ਪੁੱਤ, ਰੋਈਦਾ ਨਹੀਂ ਹੁੰਦਾ, ਮੈਂ ਕਰਦਾ ਜਗਪਾਲ ਨੂੰ ਫੋਨ, ਉਹ ਘਰ ਆ ਜਾਊ, ਹੁਣ ਤਾਂ 6 ਵੱਜਣ ਵਾਲੇ ਆ। ਸਤਨਾਮ ਨੇ ਜਗਪਾਲ ਨੂੰ ਫੋਨ ਕਰਕੇ ਘਰ ਆਉਣ ਨੂੰ ਕਿਹਾ। ਜਗਪਾਲ: ਡੈਡੀ ਜੀ, ਤੁਸੀਂ ਘਰ ਆਏ ਹੋਏ ਹੋ, ਕੀ ਹੋਇਆ, ਘਰ ਠੀਕ ਨੇ ਸਾਰੇ? ਸਤਨਾਮ: ਪੁੱਤ, ਮੈਂ ਤਾਂ ਆਪਣੀ ਦੋਹਤੀ ਨੂੰ ਮਿਲਣ ਆਇਆ ਸੀ, ਸੋਚਿਆ ਤੈਨੂੰ ਮਿਲ ਕੇ ਜਾਊਂ।
ਤੂੰ ਆ ਜਾ ਜੇ ਵਿਹਲਾ ਤਾਂ। ਜਗਪਾਲ: ਹਾਂਜੀ ਡੈਡੀ ਜੀ, ਮੈਂ ਆਇਆ, ਬੱਸ 10 ਮਿੰਟ ਤੱਕ ਤੁਰਨ ਹੀ ਲੱਗਾ ਸੀ। ਸਤਨਾਮ: ਚੱਲ ਕੋਈ ਨੀ, ਜਲਦੀ ਆਜਾ ਪੁੱਤ, ਕਹਿ ਕੇ ਫੋਨ ਕੱਟ ਦਿੱਤਾ। ਅਮਨ ਤੇ ਸਤਨਾਮ ਜਗਪਾਲ ਦੀ ਉਡੀਕ ਕਰਨ ਲੱਗੇ। ਜਦੋਂ 7 ਵੱਜ ਗਏ ਤਾਂ ਅਮਨ ਕਹਿਣ ਲੱਗੀ, ਡੈਡੀ ਜੀ ਤੁਸੀਂ ਰੋਟੀ ਖਾ ਲਵੋ, ਸ਼ਾਇਦ ਜਗਪਾਲ ਨੂੰ ਕੋਈ ਕੰਮ ਆ ਗਿਆ ਹੋਊ। ਪਰ ਸਤਨਾਮ ਨੇ ਮਨ੍ਹਾ ਕਰਤਾ ਕਿ ਇਕੱਠੇ ਹੀ ਖਾਵਾਂਗੇ। ਸਤਨਾਮ ਨੇ 10 ਕੁ ਮਿੰਟਾਂ ਬਾਅਦ ਫਿਰ ਜਗਪਾਲ ਨੂੰ ਫੋਨ ਲਾਇਆ। ਜਗਪਾਲ ਦਾ ਫੋਨ ਬੰਦ ਆਉਣ ਲੱਗਿਆ। ਅਮਨ ਨੂੰ ਸੁਣ ਕੇ ਟੈਨਸ਼ਨ ਹੋ ਗਈ। ਉਹਨੇ ਫਿਰ ਰਿਸੈਪਸ਼ਨ 'ਤੇ ਫੋਨ ਲਾ ਕੇ ਜਗਪਾਲ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਤਾ ਲੱਗਾ ਉਹ ਤਾਂ 6 ਵਜੇ ਹਸਪਤਾਲ ਤੋਂ ਚਲਾ ਗਿਆ। ਅਮਨ ਨੂੰ ਬਹੁਤ ਟੈਨਸ਼ਨ ਹੋਣ ਲੱਗ ਗਈ। ਸਤਨਾਮ: ਅਮਨ ਪੁੱਤ, ਕਿਉਂ ਪਰੇਸ਼ਾਨ ਹੁੰਦੀ ਐਂ? ਕੋਈ ਨੀ, ਕਿਸੇ ਦੋਸਤ ਕੋਲ ਰੁਕ ਗਿਆ ਹੋਣਾ, ਉਹਨੇ ਥੋੜ੍ਹੇ ਟਾਈਮ ਤੱਕ ਆ ਜਾਣਾ। ਅਮਨ: ਡੈਡੀ ਜੀ, ਜਦੋਂ ਉਹ ਰਸਤੇ ਵਿੱਚ ਕਿਸੇ ਕੋਲ ਰੁਕਦੇ ਨੇ ਤਾਂ ਹਮੇਸ਼ਾ ਫੋਨ ਕਰ ਦਿੰਦੇ ਹੁੰਦੇ ਨੇ। ਸਤਨਾਮ ਵੀ ਬਹੁਤ ਟੈਨਸ਼ਨ ਵਿੱਚ ਸੀ, ਪਰ ਉਹ ਅਮਨ ਕਰਕੇ ਚੁੱਪ ਸੀ। ਉਸੇ ਵਕਤ ਅਮਨ ਦੇ ਫੋਨ 'ਤੇ ਹਸਪਤਾਲ ਵਿੱਚੋਂ ਕਾਲ ਆਉਂਦੀ ਹੈ। ਅੱਗੋਂ ਰਿਸੈਪਸ਼ਨ ਵਾਲੀ ਕੁੜੀ ਦੱਸਦੀ ਹੈ ਕਿ ਜਗਪਾਲ ਸਰ ਦਾ ਐਕਸੀਡੈਂਟ ਹੋ ਗਿਆ, ਤੁਸੀਂ ਹਸਪਤਾਲ ਆ ਜਾਓ। ਅਮਨ ਸੁਣਦੇ ਸਾਰ ਰੋਣ ਲੱਗ ਗਈ ਤੇ ਰੱਬ ਜੀ ਅੱਗੇ ਅਰਦਾਸ ਕਰਨ ਲੱਗੀ। ਸਤਨਾਮ ਦੇ ਬਾਰ-ਬਾਰ ਪੁੱਛਣ 'ਤੇ ਉਹਨੇ ਬਹੁਤ ਮੁਸ਼ਕਲ ਨਾਲ ਜਗਪਾਲ ਦੇ ਐਕਸੀਡੈਂਟ ਬਾਰੇ ਦੱਸਿਆ। ਸਤਨਾਮ ਤਾਂ ਸੁਣ ਕੇ ਸੁੰਨ ਹੋ ਗਿਆ। ਉਹਨੇ ਜਲਦੀ ਨਾਲ ਗੱਡੀ ਵਿੱਚ ਅਮਨ ਤੇ ਕਮਲ ਨੂੰ ਨਾਲ ਲਿਆ ਤੇ ਹਸਪਤਾਲ ਨੂੰ ਚਲੇ ਗਏ। ਰਸਤੇ ਵਿੱਚ ਜਾਂਦੇ ਹੋਏ ਸਤਨਾਮ ਨੇ ਦਵਿੰਦਰ ਨੂੰ ਵੀ ਜਗਪਾਲ ਦੀ ਹਾਲਤ ਬਾਰੇ ਦੱਸ ਦਿੱਤਾ। ਦਵਿੰਦਰ ਬਿਨਾਂ ਕਿਸੇ ਨੂੰ ਘਰੇ ਦੱਸੇ ਹਸਪਤਾਲ ਚਲਾ ਗਿਆ। ਅਮਨ ਦਾ ਰੋ-ਰੋ ਕੇ ਬੁਰਾ ਹਾਲ ਸੀ। ਜਗਪਾਲ ਆਪਰੇਸ਼ਨ ਥੀਏਟਰ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਸੀ। ਉਸਦੀ ਹਾਲਤ ਬਹੁਤ ਖਰਾਬ ਸੀ। ਸਿਰ ਵਿੱਚ ਬਹੁਤ ਜ਼ਿਆਦਾ ਸੱਟ ਲੱਗੀ ਸੀ। ਡਾਕਟਰ ਬਹੁਤ ਜੱਦੋ-ਜਹਿਦ ਨਾਲ ਜਗਪਾਲ ਦਾ ਇਲਾਜ ਕਰ ਰਹੇ ਸੀ। ਉਹਨਾਂ ਨੂੰ ਵੀ ਜਗਪਾਲ ਦੇ ਬਚਣ ਦੀ ਕੋਈ ਉਮੀਦ ਨਹੀਂ ਸੀ। ਸਤਨਾਮ ਨੇ ਉਦੋਂ ਤੱਕ ਤਰਸੇਮ ਨੂੰ ਵੀ ਦੱਸ ਦਿੱਤਾ। ਉਹ ਸਰਬੀ ਨੂੰ ਲੈ ਕੇ ਹਸਪਤਾਲ ਆ ਗਿਆ। ਡਾਕਟਰ ਦੀ ਹਰ ਕੋਸ਼ਿਸ਼ ਨਾਕਾਮ ਰਹੀ। ਜਦੋਂ ਤੱਕ ਸਰਬੀ ਹੁਣੀ ਪਹੁੰਚੇ ਤਾਂ ਭਾਣਾ ਵਰਤ ਚੁੱਕਿਆ ਸੀ। ਡਾਕਟਰ ਜਗਪਾਲ ਦੀ ਜਾਨ ਨਾ ਬਚਾ ਸਕੇ। ਅਮਨ ਸੁਣਦੇ ਸਾਰ ਬੇਹੋਸ਼ ਹੋ ਗਈ। ਡਾਕਟਰ ਅਮਨ ਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰਨ ਲੱਗ ਗਏ। ਨੰਨ੍ਹੀ ਜਿਹੀ ਜਾਨ ਨੂੰ ਕੋਈ ਪਤਾ ਨਹੀਂ ਸੀ ਕੀ ਹੋਇਆ। 3 ਮਹੀਨਿਆਂ ਦੀ ਨਿੱਕੀ ਜਿਹੀ ਕਮਲ ਦਵਿੰਦਰ ਦੀ ਗੋਦੀ ਵਿੱਚ ਭੁੱਖ ਨਾਲ ਵਿਲਕਣ ਲੱਗੀ ਸੀ। ਸਤਨਾਮ ਨੇ ਪਹਿਲਾਂ ਅਮਨ ਦੇ ਫੋਨ ਤੋਂ ਜਗਪਾਲ ਦੇ ਨਾਨਕੇ ਫੋਨ ਕਰਕੇ ਦੱਸ ਦਿੱਤਾ।
ਸਰਬੀ ਅਮਨ ਨੂੰ ਸਾਂਭਣ ਲੱਗ ਗਈ, ਪਰ ਉਹ ਚੁੱਪ ਨਹੀਂ ਹੁੰਦੀ ਸੀ। ਉਹਨੂੰ ਹੋਸ਼ ਆਉਂਦਾ ਤੇ ਫੇਰ ਗੁੰਮ ਹੋ ਜਾਂਦੀ। ਅਮਨ ਦੀ ਤਾਂ ਅੱਜ ਦੁਨੀਆ ਹੀ ਉੱਜੜ ਗਈ ਸੀ, ਉਹਨੂੰ ਕੀ ਹੋਸ਼ ਰਹਿਣਾ ਸੀ। ਸਰਬੀ ਨੇ ਕਮਲ ਨੂੰ ਅਮਨ ਦੇ ਨਾਲ ਪਾ ਦਿੱਤਾ। ਉਹਨੂੰ ਭੁੱਖੀ ਨੂੰ ਰੋਂਦੀ ਸੁਣ ਕੇ ਅਮਨ ਨੂੰ ਫੇਰ ਹੋਸ਼ ਆ ਗਿਆ। ਉਹ ਆਪਣੀ ਧੀ ਨੂੰ ਛਾਤੀ ਨਾਲ ਲਾ ਕੇ ਉੱਚੀ-ਉੱਚੀ ਧਾਹਾਂ ਮਾਰ ਕੇ ਰੋਣ ਲੱਗ ਗਈ। ਜਗਪਾਲ ਨੂੰ ਆਵਾਜ਼ਾਂ ਮਾਰਨ ਲੱਗ ਗਈ। ਸਾਰੇ ਹਸਪਤਾਲ ਵਿੱਚ ਅਮਨ ਦੀਆਂ ਚੀਕਾਂ ਸੁਣ ਰਹੀਆਂ ਸੀ। ਸਰਬੀ ਤੋਂ ਸਹਾਰ ਨਾ ਹੋਈ। ਸਤਨਾਮ ਨੇ ਆਪਣੀ ਧੀ ਨੂੰ ਕਲਾਵੇ ਵਿੱਚ ਲੈ ਕੇ ਹੌਸਲਾ ਦਿੱਤਾ। ਹੌਲੀ-ਹੌਲੀ ਉਸਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਨ ਲੱਗਾ। ਕਮਲ ਨੂੰ ਦੁੱਧ ਚੁੰਘਾਉਣ ਨੂੰ ਕਿਹਾ। ਅਮਨ ਨੂੰ ਜਦੋਂ ਸੁਰਤ ਆਈ ਤੇ ਸਤਨਾਮ ਨੇ ਸਰਬੀ ਤੇ ਦਵਿੰਦਰ ਨਾਲ ਅਮਨ ਨੂੰ ਸਹੁਰੇ ਘਰ ਭੇਜ ਦਿੱਤਾ। ਸਤਨਾਮ ਤੇ ਤਰਸੇਮ ਉੱਥੇ ਹਸਪਤਾਲ ਹੀ ਰੁਕ ਗਏ। ਜਦੋਂ ਦਵਿੰਦਰ ਹੁਣੀਂ ਅਮਨ ਦੇ ਸਹੁਰੇ ਘਰ ਪਹੁੰਚੇ ਤਾਂ ਦਰਵਾਜ਼ੇ ਅੱਗੇ ਬਹੁਤ ਇਕੱਠ ਹੋਇਆ ਸੀ। ਸਰਬੀ ਨੇ ਅਮਨ ਨੂੰ ਨਾਲ ਲੈ ਕੇ ਦਰਵਾਜ਼ਾ ਖੋਲ੍ਹਿਆ। ਘਰ ਵਿੱਚ ਸੱਥਰ ਵਿਛ ਗਏ। ਗੁਆਂਢਣ ਆਂਟੀ ਜਗਪਾਲ ਨੂੰ ਆਪਣੇ ਪੁੱਤ ਵਾਂਗ ਮੰਨਦੀ ਸੀ। ਉਹ ਧਾਹਾਂ ਮਾਰ-ਮਾਰ ਵੈਣ ਪਾਉਣ ਲੱਗੀ। ਸਰਬੀ ਅਮਨ ਤੇ ਉਹਦੀ ਧੀ ਨੂੰ ਸਾਂਭਣ ਲੱਗੀ ਹੋਈ ਸੀ। ਅਮਨ ਦਾ ਬੁਰਾ ਹਾਲ ਸੀ। ਉਦੋਂ ਤੱਕ ਜਗਪਾਲ ਦੀ ਮੰਮੀ ਤੇ ਮਾਮਾ-ਮਾਮੀ ਆ ਗਏ। ਉਹ ਆਉਂਦੇ ਸਾਰ ਹੀ ਰੋਂਦੀ ਹੋਈ ਜ਼ੋਰ-ਜ਼ੋਰ ਦੀ ਅਮਨ ਦੇ ਮਾਰਨ ਲੱਗੀ, "ਨੀ ਤੈਂ ਮਾਰਿਆ ਮੇਰੇ ਪੁੱਤ ਨੂੰ, ਤੈਂ ਮੇਰੀ ਕੁੱਖ ਸੁੰਨੀ ਕਰਤੀ, ਤੂੰ ਮੇਰੇ ਘਰ ਨੂੰ ਪੱਟ ਦਿੱਤਾ।" ਜ਼ੋਰ-ਜ਼ੋਰ ਦੀ ਵੈਣ ਪਾਉਣ ਲੱਗ ਗਈ। ਸਰਬੀ ਨੇ ਅਮਨ ਨੂੰ ਸੰਭਾਲਿਆ, ਪਰ ਉਦੋਂ ਤੱਕ ਅਮਨ ਫੇਰ ਬੇਹੋਸ਼ ਹੋ ਗਈ। ਕੋਈ ਡਾਕਟਰ ਨੂੰ ਲੈਣ ਭੱਜਿਆ। ਪ੍ਰੀਤੀ ਨੂੰ ਘਰ ਬੱਚਿਆਂ ਕੋਲ ਛੱਡ ਕੇ ਰਮਨ, ਚਰਨਜੀਤ ਤੇ ਗੁਰਵੀਰ ਵੀ ਆ ਗਏ। ਗੁਰਵੀਰ ਆਪਣੀ ਮਾਂ ਦੀ ਗੋਦ ਵਿੱਚ ਬੇਹੋਸ਼ ਪਈ ਅਮਨ ਨੂੰ ਚੁੱਕ ਕੇ ਅੰਦਰ ਲੈ ਗਿਆ। ਰਮਨ ਅਮਨ ਨੂੰ ਹੋਸ਼ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰਨ ਲੱਗ ਗਈ, ਪਰ ਅਮਨ ਦੀ ਸੱਸ ਬੋਲਣੋਂ ਨਾ ਹਟੀ। ਉਹ ਅਮਨ ਨੂੰ ਗਲਤ ਹੀ ਬੋਲੀ ਗਈ। ਚਰਨਜੀਤ ਰੋਂਦੀ ਹੋਈ ਅਮਨ ਦੀ ਸੱਸ ਮੂਹਰੇ ਹੱਥ ਜੋੜ ਕੇ ਕਹਿਣ ਲੱਗੀ, "ਭੈਣ ਜੀ, ਮੇਰੀ ਧੀ ਦਾ ਕੀ ਕਸੂਰ ਐ? ਪਰਮਾਤਮਾ ਦਾ ਲਿਖਿਆ ਮੋੜ ਨਹੀਂ ਸਕਦੇ। ਡਾਢੇ ਮੂਹਰੇ ਕੀਹਦਾ ਜ਼ੋਰ ਐ?" ਸਰਬੀ: "ਸਾਡੀ ਧੀ ਦਾ ਤਾਂ ਘਰ ਉੱਜੜ ਗਿਆ, ਉਹਨੂੰ ਕੋਈ ਸੁਰਤ ਨਹੀਂ, ਤੁਸੀਂ ਕਿਉਂ ਉਸਨੂੰ ਕੋਸਣ ਲੱਗੇ ਓ?" ਜਗਪਾਲ ਦੀ ਮੰਮੀ: "ਨੀ ਉਹ ਖੇਖਣ ਕਰਦੀ ਐ। ਕੁਝ ਨਹੀਂ ਹੋਇਆ ਉਹਨੂੰ, ਕਿਧਰੇ ਨਹੀਂ ਉਹ ਮਰਦੀ।" ਇੱਕ ਘੰਟਾ ਹੋ ਗਿਆ ਸੀ, ਅਮਨ ਨੂੰ ਹੋਸ਼ ਨਹੀਂ ਆਇਆ ਸੀ। ਡਾਕਟਰ ਨੇ ਕਿਹਾ ਕਿ ਹਸਪਤਾਲ ਲੈ ਜਾਓ। ਦਵਿੰਦਰ ਤੇ ਰਮਨ ਅਮਨ ਨੂੰ ਹਸਪਤਾਲ ਲੈ ਗਏ। ਗੁਰਵੀਰ ਕਮਲ ਨੂੰ ਸ਼ਹਿਰ ਵਾਲੇ ਘਰ ਪ੍ਰੀਤੀ ਕੋਲ ਛੱਡ ਕੇ ਆਇਆ ਤਾਂ ਕਿ ਪ੍ਰੀਤੀ ਉਹਨੂੰ ਦੁੱਧ ਪਿਆ ਦੇਵੇ। ਜਦੋਂ ਤੱਕ ਗੁਰਵੀਰ ਸਰਬੀ ਹੁਣਾਂ ਕੋਲ ਵਾਪਸ ਆਇਆ ਤਾਂ ਬਹੁਤ ਲੋਕ ਆਪਣੇ ਘਰਾਂ ਨੂੰ ਜਾ ਚੁੱਕੇ ਸੀ। ਰਾਤ ਦਾ 1 ਵੱਜ ਗਿਆ ਸੀ ਤੇ ਹਸਪਤਾਲ ਵਿੱਚੋਂ ਸਤਨਾਮ ਦਾ ਫੋਨ ਆ ਗਿਆ ਸੀ ਕਿ ਜਗਪਾਲ ਦਾ ਮ੍ਰਿਤਕ ਸਰੀਰ ਅਗਲੇ ਦਿਨ ਸਵੇਰੇ ਮਿਲਣਾ ਸੀ। ਸਤਨਾਮ ਤੇ ਤਰਸੇਮ ਹਸਪਤਾਲ ਵਿੱਚ ਹੀ ਰੁਕ ਗਏ। ਗੁਰਵੀਰ ਦਾ ਵੀ ਮਨ ਨਾ ਮੰਨਿਆ ਆਪਣੀ ਮੰਮੀ ਤੇ ਮਾਮੀ ਜੀ ਨੂੰ ਇਕੱਲਿਆਂ ਛੱਡ ਕੇ ਜਾਣ ਦਾ। ਜਗਪਾਲ ਦੀ ਮੰਮੀ ਦਾ ਕੋਈ ਭਰੋਸਾ ਨਹੀਂ ਸੀ, ਉਹਨੇ ਕਿਹਨੂੰ ਕੀ ਬੋਲਣ ਲੱਗ ਜਾਣਾ ਸੀ। ਉੱਪਰੋਂ ਮਾਮਾ ਵੀ ਆਪਣੀ ਭੈਣ ਦੀ ਬੋਲੀ ਹੀ ਬੋਲਣ ਲੱਗ ਜਾਂਦਾ। ਗੁਰਵੀਰ ਉੱਥੇ ਹੀ ਰੁਕ ਗਿਆ। ਰਾਤ ਸਾਰੀ ਚਰਨਜੀਤ ਹੁਣਾਂ ਦੀ ਰੋਂਦਿਆਂ ਕੁਰਲਾਉਂਦਿਆਂ ਦੀ ਲੰਘ ਗਈ। ਅਗਲੇ ਦਿਨ ਸਵੇਰੇ ਰਮਨ ਤੇ ਦਵਿੰਦਰ ਅਮਨ ਨੂੰ ਲੈ ਕੇ ਆ ਗਏ। ਅਮਨ ਦਾ ਇੱਕ ਰਾਤ ਵਿੱਚ ਹੀ ਬੁਰਾ ਹਾਲ ਹੋ ਗਿਆ। ਚਿਹਰੇ ਦਾ ਰੰਗ ਪੀਲਾ ਪੈ ਗਿਆ। ਹਾਲੇ ਤਾਂ ਸਾਰੀ ਉਮਰ ਦੁੱਖ ਸਹਿਣੇ ਸੀ, ਪਤਾ ਨਹੀਂ ਕਿਵੇਂ ਜ਼ਿੰਦਗੀ ਨਿਕਲੇਗੀ। ਦੁਪਹਿਰ ਨੂੰ ਸਤਨਾਮ, ਤਰਸੇਮ ਤੇ ਜਗਪਾਲ ਦੇ ਦੋਸਤ ਮ੍ਰਿਤਕ ਦੇਹ ਨੂੰ ਲੈ ਕੇ ਘਰ ਆ ਗਏ। ਘਰ ਵਿੱਚ ਹਾਹਾਕਾਰ ਮੱਚ ਗਈ। ਵਹਿਣ ਪੈਣ ਲੱਗੇ। ਅਮਨ ਆ ਕੇ ਜਗਪਾਲ ਨੂੰ ਹਾਕਾਂ ਮਾਰਨ ਲੱਗ ਗਈ। ਇੱਕੋ ਗੱਲ ਕਹੀ ਜਾਵੇ ਕਿ ਮੈਨੂੰ ਕਿਉਂ ਨਹੀਂ ਲੈ ਕੇ ਗਏ ਓ ਜਗਪਾਲ, ਤੇਰੇ ਬਗੈਰ ਮੈਂ ਵੀ ਨਹੀਂ ਜਿਉਣਾ। ਸਰਬੀ ਤੇ ਰਮਨ ਤੋਂ ਉਹ ਸੰਭਾਲ ਨਹੀਂ ਹੋਈ। ਅਮਨ ਨੂੰ ਫੇਰ ਦੰਦਲ ਪੈ ਗਈ। ਕੀ ਹੁੰਦੀ ਐ 27 ਸਾਲ ਦੀ ਉਮਰ, ਜਦੋਂ ਰੱਬ ਨੇ ਉਹਦੇ 'ਤੇ ਕਹਿਰ ਕਮਾਇਆ। ਪਹਾੜ ਜਿੱਡੀ ਜ਼ਿੰਦਗੀ ਮੂਹਰੇ ਦੁੱਖ ਲੈ ਕੇ ਖੜ੍ਹੀ ਸੀ। ਜਗਪਾਲ ਦੀ ਮੰਮੀ ਦਾ ਵੀ ਦੁੱਖ ਬਥੇਰਾ ਵੱਡਾ ਸੀ। ਐਡਾ ਜਵਾਨ 6 ਫੁੱਟ ਦਾ ਸੀ ਉਹਦਾ ਪੁੱਤ ਜਗਪਾਲ, ਮਿੰਟ ਵਿੱਚ ਹੀ ਰੱਬ ਉਹਨੂੰ ਲੈ ਗਿਆ। ਪਰ ਪਤਾ ਨਹੀਂ ਕਿਹੋ ਜਿਹੇ ਸੁਭਾਅ ਦੀ ਮਾਲਕ ਸੀ, ਬੱਸ ਅਮਨ ਨੂੰ ਬੋਲਣ ਤੋਂ ਨਾ ਹਟਦੀ। ਸਾਰੇ ਰਿਸ਼ਤੇਦਾਰ ਤੇ ਆਂਢ-ਗੁਆਂਢ ਦੀਆਂ ਔਰਤਾਂ ਸਮਝਾ-ਸਮਝਾ ਕੇ ਥੱਕ ਗਈਆਂ। ਪਰ ਜਗਪਾਲ ਦੀ ਮੰਮੀ ਨਾ ਕਿਸੇ ਦੀ ਕੋਈ ਵੀ ਗੱਲ ਸਮਝਦੀ ਸੀ, ਨਾ ਹੀ ਬੋਲਣੋਂ ਹਟਦੀ ਸੀ। ਉਦੋਂ ਤੱਕ ਜਗਪਾਲ ਦੇ ਆਖ਼ਰੀ ਸਫ਼ਰ ਦੀ ਤਿਆਰੀ ਹੋ ਗਈ। ਅਖ਼ੀਰਲੀ ਵਾਰ ਦੇ ਮੂੰਹ ਦੇਖਣ ਨੂੰ ਜਗਪਾਲ ਨੂੰ ਔਰਤਾਂ ਵਾਲੇ ਪਾਸੇ ਲਿਆਂਦਾ ਗਿਆ। ਜਗਪਾਲ ਦੀ ਮੰਮੀ ਦੇ ਵੈਣ ਝੱਲ ਨਾ ਹੁੰਦੇ। ਚਰਨਜੀਤ ਹੁਣਾਂ ਦਾ ਰੋ-ਰੋ ਬੁਰਾ ਹਾਲ ਸੀ। ਜਗਪਾਲ ਉਹਨਾਂ ਲਈ ਜਵਾਈ ਨਾਲੋਂ ਵਧ ਕੇ ਪੁੱਤ ਸੀ। ਅਮਨ ਨੂੰ ਸਰਬੀ ਤੇ ਰਮਨ ਲੈ ਕੇ ਆਈਆਂ, ਪਰ ਅਮਨ ਦੀਆਂ ਲੱਤਾਂ 'ਤੇ ਭਾਰ ਨਹੀਂ ਆਉਂਦਾ ਸੀ। ਉਹਨੂੰ ਕੋਈ ਸੁਰਤ ਨਹੀਂ ਸੀ। ਦਵਿੰਦਰ ਤੇ ਗੁਰਵੀਰ ਮੂਹਰੇ ਹੋ ਕੇ ਕਾਨੀਂ ਲੱਗ ਗਏ। ਜਗਪਾਲ ਦਾ ਮਾਮਾ ਅੱਗੇ ਹੋ ਕੇ ਰੋਕਣ ਲੱਗਾ। ਜਦੋਂ ਗੁਰਵੀਰ ਨੇ ਉਹਨੂੰ ਪਿੱਛੇ ਹੋਣ ਨੂੰ ਆਖਿਆ ਤੇ ਉਹ ਨਿੰਮੋਝਾਣਾ ਜਿਹਾ ਹੋ ਕੇ ਪਿੱਛੇ ਹਟ ਗਿਆ। ਜਗਪਾਲ ਨੂੰ ਆਖ਼ਰੀ ਸਫ਼ਰ ਦੇ ਲਈ ਸ਼ਮਸ਼ਾਨ ਘਾਟ ਲੈ ਗਏ। ਉੱਥੇ ਵੀ ਜਦੋਂ ਸਤਨਾਮ ਸੰਸਕਾਰ ਕਰਨ ਲਈ ਅੱਗੇ ਆਇਆ ਤਾਂ ਜਗਪਾਲ ਦਾ ਮਾਮਾ ਉਸ ਨੂੰ ਰੋਕਣ ਲੱਗਿਆ। ਸਤਨਾਮ ਵਿਚਾਰਾ ਰੋਂਦੇ ਹੋਏ ਕਹਿਣ ਲੱਗਿਆ, "ਜਗਪਾਲ ਮੇਰਾ ਜਵਾਈ ਨਹੀਂ, ਮੇਰਾ ਪੁੱਤ ਐ। ਮੈਨੂੰ ਆਪਣੇ ਪੁੱਤ ਦਾ ਸੰਸਕਾਰ ਕਰ ਲੈਣ ਦਿਓ।" ਸਤਨਾਮ ਦੀਆਂ ਧਾਹਾਂ ਸੁਣ ਕੇ ਉੱਥੇ ਖੜ੍ਹਾ ਹਰ ਇਨਸਾਨ ਆਪਣੇ ਆਪ ਨੂੰ ਰੋਣ ਤੋਂ ਨਾ ਰੋਕ ਸਕਿਆ। ਧੀਆਂ ਦੇ ਦੁੱਖ।
ਬਹੁਤ ਵੱਡੇ ਹੁੰਦੇ ਐ। ਰਾਤ ਦਾ ਸਤਨਾਮ ਤਕੜਾ ਹੋ ਕੇ ਤੁਰਿਆ ਫਿਰਦਾ ਸੀ, ਪਰ ਹੁਣ ਉਹ ਵੀ ਕਮਜ਼ੋਰ ਪੈ ਗਿਆ। ਦਵਿੰਦਰ ਨੇ ਸਤਨਾਮ ਨੂੰ ਸਹਾਰਾ ਦੇ ਕੇ ਜਗਪਾਲ ਦੇ ਸੰਸਕਾਰ ਦੀਆਂ ਸਾਰੀਆਂ ਰਸਮਾਂ ਕਰਵਾਉਣ ਲੱਗਿਆ। ਅਮਨ ਨੂੰ ਥੋੜ੍ਹਾ ਹੋਸ਼ ਆਇਆ ਤਾਂ ਉਹ ਜਗਪਾਲ ਨੂੰ ਹਾਕਾਂ ਮਾਰਨ ਲੱਗ ਗਈ। ਗੁਰਵੀਰ ਤੇ ਰਮਨ ਉਹਨੂੰ ਸਹਾਰਾ ਦੇ ਕੇ ਜਗਪਾਲ ਦੀ ਦੇਹ ਕੋਲ ਲੈ ਗਏ। ਅਮਨ ਦਾ ਰੋਣਾ ਕਿਸੇ ਤੋਂ ਵੀ ਝੱਲਿਆ ਨਹੀਂ ਜਾਂਦਾ ਸੀ। ਗੁਰਵੀਰ ਨੇ ਅਮਨ ਨੂੰ ਜਗਪਾਲ ਦੀ ਦੇਹ ਕੋਲੋਂ ਰੋਂਦੀ ਕੁਰਲਾਉਂਦੀ ਨੂੰ ਖਿੱਚ ਕੇ ਦੂਰ ਕੀਤਾ ਤੇ ਸਤਨਾਮ ਨੇ ਕੰਬਦੇ ਹੱਥਾਂ ਨਾਲ ਸੰਸਕਾਰ ਕੀਤਾ ਤੇ ਬਾਅਦ ਵਿੱਚ ਸਾਰੇ ਜਣੇ ਗੁਰਦੁਆਰਾ ਸਾਹਿਬ ਚਲੇ ਗਏ। ਉੱਥੇ ਅਰਦਾਸ ਕਰਨ ਤੋਂ ਬਾਅਦ ਸਤਨਾਮ ਹੁਣਾਂ ਦਾ ਸਾਰਾ ਪਰਿਵਾਰ ਤੇ ਰਿਸ਼ਤੇਦਾਰ ਜਗਪਾਲ ਦੇ ਘਰ ਨੂੰ ਚਲੇ ਗਏ। ਘਰ ਪਹੁੰਚ ਕੇ ਸਾਰੇ ਹਾਲੇ ਬੈਠੇ ਹੀ ਸੀ ਤੇ ਪ੍ਰੀਤੀ ਨੇ ਕਮਲ ਅਮਨ ਦੀ ਗੋਦ ਵਿੱਚ ਪਾਈ ਹੀ ਸੀ ਕਿ ਜਗਪਾਲ ਦੀ ਮਾਂ ਫੇਰ ਬੋਲਣ ਲੱਗ ਗਈ, "ਇਸ ਕਲਮੂਹੀ ਨੂੰ ਮੇਰੀਆਂ ਅੱਖਾਂ ਤੋਂ ਦੂਰ ਲੈ ਜਾਵੋ।" ਅਮਨ ਦੇ ਕੰਨਾਂ ਨੇ ਤੀਰਾਂ ਤੋਂ ਵੀ ਤਿੱਖੇ ਬੋਲ ਜਦੋਂ ਸੁਣੇ, ਉਹ ਇੱਕਦਮ ਡਰ ਗਈ। "ਤੂੰ ਡੈਣ ਐ, ਡੈਣ," ਉਹਦੀ ਸੱਸ ਬੋਲੀ ਗਈ, "ਮੇਰੇ ਸੋਹਣੇ ਪੁੱਤ ਨੂੰ ਖਾ ਗਈ ਏਂ, ਜਾ ਚਲੀ ਜਾ, ਹੁਣ ਤੇਰਾ ਇੱਥੇ ਕੀ ਏ? ਮੁੜ ਕੇ ਇਸ ਘਰ ਵਿੱਚ ਪੈਰ ਨਾ ਪਾਵੀਂ, ਇੱਧਰ ਨੂੰ ਮੂੰਹ ਨਾ ਕਰੀਂ, ਆਹ ਜਿਹੜੀ ਜੰਮੀ ਐ, ਇਹਨੂੰ ਵੀ ਨਾਲ ਲੈ ਕੇ ਜਾ, ਬੱਸ ਹੁਣ ਤੇਰਾ ਇਸ ਘਰ ਨਾਲੋਂ ਰਿਸ਼ਤਾ ਖ਼ਤਮ ਹੋ ਗਿਆ। ਜਿਹਦੇ ਸਿਰ 'ਤੇ ਛਾਲਾਂ ਮਾਰਦੀ ਸੀ, ਉਹਨੂੰ ਤਾਂ ਖਾ ਗਈ ਤੂੰ ਡੈਣੇ, ਮੇਰੇ ਵੱਲੋਂ ਭਾਵੇਂ ਕੋਈ ਹੋਰ ਵਿਆਹ ਕਰਵਾ ਲਵੀਂ, ਕਾਗਜ਼ ਲੈ ਆਈਂ, ਮੈਂ ਦਸਤਖ਼ਤ ਕਰ ਦਿਊਂਗੀ।" ਸਾਰੇ ਉਸਨੂੰ ਰੋਕ ਹਟੇ, ਪਰ ਉਹ ਮਾੜੇ ਬੋਲ ਬੋਲਣ ਤੋਂ ਨਾ ਹਟਦੀ। ਅਮਨ 'ਤੇ ਦੁੱਖਾਂ ਦਾ ਇੱਕ ਪਹਾੜ ਟੁੱਟ ਪਿਆ ਸੀ। ਅਮਨ ਦੀ ਤਾਂ ਦੁਨੀਆ ਉੱਜੜ ਗਈ ਤੇ ਉਹਦੀ ਸੱਸ ਘਰੋਂ ਕੱਢਣ ਨੂੰ ਕਾਹਲੀ ਸੀ। ਉਹਨੂੰ ਇਹ ਸ਼ਰਮ ਵੀ ਨਹੀਂ ਸੀ ਉਹਦੇ ਪੁੱਤ ਦਾ ਸਿਵਾ ਬਲਦਾ ਸੀ। ਗੁਰਵੀਰ ਉੱਠ ਕੇ ਅਮਨ ਦੀ ਬਾਂਹ ਫੜ ਕੇ ਖੜ੍ਹੀ ਕਰ ਲੈਂਦਾ, "ਮੈਂ ਵੀ ਹੁਣ ਆਪਣੀ ਭੈਣ ਨੂੰ ਇਸ ਘਰ ਵਿੱਚ ਨਹੀਂ ਰਹਿਣ ਦੇਣਾ। ਰਾਤ ਦੇ ਸੁੰਨ ਲੱਗੇ ਹੋਏ ਆਂ ਇਹਨੂੰ, ਜਵਾਨ ਪੁੱਤ ਦੀ ਮੌਤ ਦਾ ਦੁੱਖ ਨਹੀਂ, ਬੱਸ ਮੇਰੀ ਭੈਣ ਨੂੰ ਪੁੱਠਾ ਬੋਲਣ ਤੇ ਘਰੋਂ ਕੱਢਣ ਦੀ ਕਾਹਲੀ ਐ।" ਗੁਰਵੀਰ: "ਚੱਲ ਪ੍ਰੀਤੀ, ਅਮਨ ਤੇ ਕਮਲ ਦੇ ਕੱਪੜੇ ਪਾ ਲੈ।" ਮੰਮੀ, ਮਾਮੀ ਜੀ ਚੱਲੋ ਚੱਲੀਏ, ਮੈਂ ਨਹੀਂ ਇੱਥੇ ਕਿਸੇ ਨੂੰ ਵੀ ਛੱਡ ਕੇ ਜਾਣਾ। ਤਰਸੇਮ: "ਹਾਂਜੀ, ਜੋ ਇੱਥੇ ਮੋਹਤਬਾਰ ਬੰਦੇ ਆ ਜਾਂ ਨੇੜੇ ਦੇ ਰਿਸ਼ਤੇਦਾਰ, ਦੇਖ ਲਵੋ, ਫਿਰ ਕੱਲ੍ਹ ਨੂੰ ਨਾ ਕਹੋ ਕਿ ਅਸੀਂ ਕੋਈ ਵਾਧੂ ਕੁਝ ਲੈ ਗਏ।" ਸਤਨਾਮ ਸਭ ਦੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗਾ, "ਮੇਰਾ ਜਵਾਈ ਜਿਹੜਾ ਪੁੱਤ ਬਣ ਕੇ ਮੇਰੇ ਬਰਾਬਰ ਖੜ੍ਹਦਾ ਸੀ, ਜਦੋਂ ਉਹੀ ਵਿਲਕਦਿਆਂ ਨੂੰ ਛੱਡ ਕੇ ਤੁਰ ਗਿਆ, ਸਾਡਾ ਤਾਂ ਜਹਾਨ ਹੀ ਲੁੱਟਿਆ ਗਿਆ। ਇਹ ਮੇਰੀ ਧੀ ਨੂੰ ਵੀ ਘਰੋਂ ਕੱਢਣ ਲੱਗੇ ਨੇ। ਅਸੀਂ ਤੁਹਾਡੀ ਸਭ ਦੀ ਹਾਜ਼ਰੀ ਵਿੱਚ ਅਮਨ ਤੇ ਕਮਲ ਨੂੰ ਆਪਣੇ ਨਾਲ ਲੈ ਕੇ ਚੱਲੇ ਆਂ।" ਸਤਨਾਮ ਤੇ ਉਹਦੇ ਸਾਰੇ ਰਿਸ਼ਤੇਦਾਰ ਘਰੋਂ ਤੁਰ ਪਏ। ਅਮਨ ਧਾਹਾਂ ਮਾਰ ਰੋਣ ਲੱਗ ਗਈ। ਉਹ ਜਗਪਾਲ ਨੂੰ ਆਵਾਜ਼ਾਂ ਮਾਰਨ ਲੱਗ ਗਈ। ਸਤਨਾਮ ਉਹਨੂੰ ਆਪਣੀ ਗੋਦੀ ਵਿੱਚ ਲੈ ਕੇ।
ਗੱਡੀ ਵਿੱਚ ਬੈਠ ਗਿਆ। ਅਮਨ ਘਰ ਜਾਂਦੇ ਹੋਏ ਫੇਰ ਬੇਹੋਸ਼ ਹੋ ਗਈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।